ਮਾਲਕ ਦਾ ਰੋਜ਼ ਸ਼ੁਕਰਾਨਾ ਕਰਿਆ ਕਰੋ। ਰੋਜ਼ ਸਵੇਰੇ ਉੱਠ ਕੇ ਨਾ ਦੋਵੇਂ ਹੱਥ ਜੋੜ ਕੇ ਆਪਣੇ ਪ੍ਰਭੂ ਦੇ ਅੱਗੇ ਜਾ ਕੇ ਸ਼ੁਕਰਾਨਾ ਕਰਨਾ ਹੀ ਕਰਨਾ। ਸਵੇਰੇ ਮੈਂ ਮੰਦਰ ਦੇ ਕੋਲੋਂ ਲੰਘ ਰਿਹਾ ਸੀ ਤੇ ਇੱਕ ਇਨਸਾਨ ਜਾ ਰਿਹਾ ਸੀ, ਦੋਵੇਂ ਹੱਥ ਨਹੀਂ ਹੈਗੇ ਸੀ। ਬੜੀ ਹੈਰਾਨੀ ਹੋਈ ਕਿ ਇੱਕ ਨਾ ਸਲੈਬ ਜਿਹੀ ਬਣੀ ਸੀ, ਉਹਦੇ ਉੱਤੇ ਚੀਜ਼ ਰੱਖ ਕੇ ਖਾ ਰਿਹਾ ਸੀ। ਤੇ ਬੜਾ ਦੁੱਖ ਹੋਇਆ ਦੇਖ ਕੇ ਕਿ ਸਾਨੂੰ ਮਾਲਕ ਨੇ ਹੱਥ ਦਿੱਤੇ, ਪੈਰ ਦਿੱਤੇ, ਆਪਾਂ ਫੇਰ ਵੀ ਨਹੀਂ ਸ਼ੁਕਰ ਮਨਾ ਰਹੇ। ਤਾਂ ਮੈਂ ਉਹਦੇ ਕੋਲ ਜਾ ਕੇ ਜਦੋਂ ਉਹਨੂੰ ਪਾਣੀ ਪਿਲਾਇਆ ਨਾ, ਤੇ ਮੈਂ ਪੁੱਛਿਆ ਕਿ ਬਚਪਨ ਤੋਂ? ਕਹਿੰਦਾ ਹਾਂਜੀ, ਮੇਰਾ ਜਨਮ ਹੀ ਇੱਦਾਂ ਹੋਇਆ ਸੀ। ਤੇ ਘੱਟੋ ਘੱਟ ਉਹ 40 ਸਾਲ ਤੋਂ ਉੱਪਰ ਸੀ। ਤੇ ਮੈਂ ਕਿਹਾ ਕੋਈ ਗਿਲਾ ਸ਼ਿਕਵਾ ਰੱਬ ਦੇ ਨਾਲ? ਕਹਿੰਦੇ ਨਹੀਂ। ਕਹਿੰਦੇ ਐਡਾ ਵੱਡਾ ਮਨੁੱਖੀ ਜਨਮ 'ਚ ਭੇਜਤਾ ਮੇਰੇ ਕ੍ਰਿਸ਼ਨ ਜੀ ਮਹਾਰਾਜ ਜੀ ਨੇ, ਮੈਨੂੰ ਬਹੁਤ ਕੁਝ ਦਿੱਤਾ, ਫੇਰ ਕੀ ਆ ਦੋ ਹੱਥ ਨਹੀਂ ਦਿੱਤੇ। ਤੇ ਸੱਚੀ ਗੱਲ ਜੇ, ਬੰਦੇ ਦਾ ਮਨ ਭਰ ਜਾਂਦਾ ਸੁਣ ਕੇ ਕਿ ਆਪਾਂ ਸੱਚੀ ਸ਼ੁਕਰਾਨਾ ਨਹੀਂ ਕਰਦੇ ਮਾਲਕ ਦਾ। ਸਾਡੇ ਕੋਲ ਰਹਿ ਕੀ ਗਿਆ? ਲੜਾਈਆਂ ਰੱਬ ਦੇ ਨਾਲ ਬਸ ਜਾ ਕੇ, ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਕਿਸੇ ਇਨਸਾਨ ਨਾਲ ਲੜਾਈਆਂ ਕਰ ਲਈਆਂ ਧਰਮ ਦੇ ਨਾਮ ਤੇ, ਕਦੇ ਕਿਸੇ ਨੂੰ ਮਾੜਾ ਬੋਲ ਲਿਆ, ਚੰਗਾ ਬੋਲ ਲਿਆ, ਬਸ ਰੋਜ਼ ਰੱਬ ਨੂੰ ਇਹੋ ਕਹੀ ਗਏ, ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਰੱਬਾ ਤੂੰ ਮੇਰੇ ਲਈ ਕੁਛ ਨਹੀਂ ਕੀਤਾ। ਘਰ ਬਹਿ ਕੇ ਕਦੇ ਗਿਣਿਆ ਕਰੋ ਬਹਿ ਕੇ ਕਿ ਮਾਲਕ ਨੇ ਕਿੰਨੀਆਂ ਬਰਕਤਾਂ ਦਿੱਤੀਆਂ ਤੁਹਾਨੂੰ। ਦੋ ਹੱਥ, ਦੋ ਪੈਰ, ਆਪਣੇ ਹੱਥਾਂ ਨਾਲ ਰੋਟੀ ਖਾਂਦੇ ਪਏ ਹੋ, ਇੱਜ਼ਤ ਦੀ ਰੋਟੀ ਕਮਾ ਕੇ ਖਾ ਰਹੇ ਹੋ, ਕਿਸੇ ਕੋਲ ਮੰਗਣ ਦੀ ਲੋੜ ਨਹੀਂ ਪੈ ਰਹੀ। ਕਦੇ ਨਾ 2 ਸੈਕਿੰਡ ਲਈ ਅੱਖਾਂ ਬੰਦ ਕਰਕੇ ਬਸ ਇੰਨਾ ਹੀ ਸੋਚ ਲਿਆ ਕਰੋ ਕਿ ਜੇ ਮੇਰੀਆਂ ਅੱਖਾਂ ਨਾ ਹੁੰਦੀਆਂ ਮੈਂ ਕੀ ਕਰਦਾ। ਬੜੀ ਔਖੀ ਔਖੀ ਜ਼ਿੰਦਗੀ ਹੁੰਦੀ, ਬੜੇ ਦੁੱਖ ਹੁੰਦੇ ਭਾਰੀ ਭਾਰੀ। ਸਾਨੂੰ ਆਪਣੇ ਦੁੱਖ ਭਾਰੀ ਲੱਗਦੇ ਕਿਉਂਕਿ ਆਪਾਂ ਕਿਸੇ ਦਾ ਦੁੱਖ ਨਹੀਂ ਮਹਿਸੂਸ ਕਰ ਸਕਦੇ। ਕਦੇ ਬਾਹਰ ਨਿਕਲ ਕੇ ਦੇਖਿਆ ਕਰੋ, ਦੁਨੀਆ ਤਾਂ ਦੁਖੀ ਤੋਂ ਦੁਖੀ ਬੈਠੀ ਆ, ਪਰ ਫੇਰ ਵੀ ਆਪਣੇ ਗੁਰੂ ਦਾ, ਆਪਣੇ ਭਗਵਾਨ ਦਾ ਕਦੇ ਨਿਰਾਦਰ ਨਹੀਂ ਕਰਦੀ, ਕਦੇ ਗਿਲੇ ਸ਼ਿਕਵੇ ਨਹੀਂ ਕਰਦੀ ਆਪਣੇ ਰੱਬ ਦੇ ਅੱਗੇ। ਦੋਵੇਂ ਹੱਥ ਜੋੜ ਕੇ ਸ਼ੁਕਰ ਹੀ ਮਨਾਉਂਦੀ ਕਿ ਠੀਕ ਆ ਮਾਲਕਾ, ਜੇ ਤੂੰ ਮੈਨੂੰ ਇਸ ਧਰਤੀ ਤੇ ਭੇਜਿਆ, ਜਿਵੇਂ ਦਾ ਵੀ ਬਣਾ ਕੇ ਭੇਜਿਆ, ਬਹੁਤ ਵਧੀਆ, ਤੂੰ ਆਪੇ ਮੇਰੀ ਰੋਜੀ ਰੋਟੀ ਚਲਾਏਂਗਾ, ਮੇਰਾ ਰਿਜ਼ਕ ਤੇਰੇ ਕੋਲੋਂ ਹੀ ਆਉਣਾ। ਮਾਲਕ ਨੂੰ ਫਿਕਰ ਹੈ ਜੇ ਉਹਨੇ ਤੁਹਾਨੂੰ ਭੇਜਿਆ, ਕਿਸੇ ਹੋਰ ਨੂੰ ਤਾਂ ਨਹੀਂ ਫਿਕਰ ਤੁਹਾਡੀ। ਸੋ ਰੱਬ ਦੇ ਨਾਲ ਨਾ ਭਰੋਸਾ ਰੱਖਿਆ ਕਰੋ ਕਿ ਇੱਦਾਂ ਦੀ ਬਣਾ ਤੀ ਕਿਸਮਤ, ਮੈਨੂੰ ਐ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਬੜਾ ਕੁਝ ਦਿੱਤਾ ਮਾਲਕ ਨੇ ਤੁਹਾਨੂੰ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਚੀਜ਼ਾਂ ਉਹ ਵੀ ਮਿਲ ਜਾਣਗੀਆਂ। ਪਰ ਪਹਿਲੇ ਇਹ ਦੇਖਿਆ ਕਰੋ ਕਿ ਕਿੰਨਾ ਵਧੀਆ ਤੁਹਾਡਾ ਤੰਦਰੁਸਤ ਸਰੀਰ ਹੈ, ਚਲਦੇ ਫਿਰਦੇ ਪਏ ਹੋ, ਇੱਜ਼ਤ ਦੀ ਰੋਟੀ ਕਮਾ ਰਹੇ ਹੋ ਆਪਣੀ, ਕਦੇ ਕਿਸੇ ਅੱਗੇ ਝੁਕਣਾ ਨਹੀਂ ਪੈਂਦਾ ਪਿਆ। ਹਰ ਘੜੀ ਹਰ ਦਮ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਜ਼ਿੰਦਗੀ ਦਾ ਪਤਾ ਨਹੀਂ ਇਹ ਲੱਗਦਾ, ਹਵਾ ਵਾਂਗ ਬੀਤ ਜਾਂਦੀ ਜੇ। ਬੰਦਾ ਸ਼ਿਕਾਇਤਾਂ ਕਰਦਾ ਹੀ ਰਹਿੰਦਾ ਤੇ ਪਤਾ ਨਹੀਂ ਲੱਗਦਾ ਕਦੋਂ ਆਖਰੀ ਦਿਨ ਆ ਗਿਆ। ਸਭ ਕੁਝ ਇੱਥੇ ਹੀ ਰਹਿ ਜਾਣਾ ਜੇ। ਬੜੇ ਭਾਗਾਂ ਵਾਲੇ ਹੋ, ਬੜਾ ਸੋਹਣਾ ਸਰੀਰ ਮਿਲਿਆ ਤੁਹਾਨੂੰ। ਮਾਲਕ ਦੀ ਬੰਦਗੀ ਪਾਸੇ ਲਾ ਲਓ, ਆਪਣੇ ਗੁਰੂ ਵਾਲੇ ਬਣ ਜਾਓ ਕਿ ਆਪਣੇ ਗੁਰੂ ਦਾ ਆਪਾਂ ਦੋਵੇਂ ਹੱਥ ਜੋੜ ਕੇ ਰੋਜ਼ ਸ਼ੁਕਰਾਨਾ ਕਰਦੇ ਰਹੀਏ ਕਿ ਮਾਲਕਾ ਬਹੁਤ ਦਿੱਤਾ, ਬਹੁਤ ਦਿੱਤਾ। ਜਦੋਂ ਤੁਸੀਂ ਪ੍ਰੈਕਟਿਸ ਕਰ ਲਈ ਨਾ ਇਸ ਚੀਜ਼ ਦੀ ਕਿ ਦਿਹਾੜੀ 'ਚ ਤੁਸੀਂ 10 ਵਾਰ, 20 ਵਾਰ, 100 ਵਾਰ ਇੰਨਾ ਹੀ ਕਹਿ ਤਾ ਕਿ ਮਾਲਕ ਸ਼ੁਕਰ ਹੈ ਤੇਰਾ, ਬਹੁਤ ਕੁਝ ਦਿੱਤਾ, ਬਹੁਤ ਕੁਝ ਦਿੱਤਾ। ਤੇ ਇੱਕ ਗੱਲ ਯਾਦ ਰੱਖਣਾ, ਬੜੀ ਪਰਖੀ ਗੱਲ ਜੇ, ਜ਼ਰੂਰ ਹੋਏਗੀ ਤੁਹਾਡੇ ਨਾਲ। ਜੇ ਤੁਸੀਂ ਰੋਜ਼ ਇਹ ਗੱਲਾਂ ਨੂੰ ਰਿਪੀਟ ਕਰੀ ਜਾਓਗੇ ਨਾ, ਤੇ ਤੁਹਾਡੀ ਜ਼ਿੰਦਗੀ 'ਚ ਆਪਣੇ ਆਪ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਜਿਵੇਂ ਤੁਸੀਂ ਬੈਠੇ ਹੋਏ ਹੋ, ਇਸ ਦਰਵਾਜ਼ੇ 'ਚੋਂ ਵੀ ਖੁਸ਼ੀ ਆ ਗਈ, ਉਸ ਦਰਵਾਜ਼ੇ 'ਚੋਂ ਵੀ, ਚਾਰੋਂ ਪਾਸਿਓਂ ਹੀ ਇੰਨੀਆਂ ਬਰਕਤਾਂ ਆ ਜਾਣੀਆਂ, ਤੁਸੀਂ ਕਹਿਣਾ ਮਾਲਕ ਨੇ ਤਾਂ ਸਹੀ 'ਚ ਸਾਰੇ ਰਸਤੇ ਖੋਲ੍ਹਤੇ ਮੇਰੇ ਲਈ। ਜਦੋਂ ਗੁਰੂ ਵੇਖਦਾ ਨਾ ਕਿ ਇਹ ਤਾਂ ਸਿਰਫ ਸ਼ੁਕਰਾਨਾ ਹੀ ਕਰੀ ਜਾਂਦਾ, ਇਹਦੇ ਮਨ 'ਚ ਕੋਈ ਹੋਰ ਇੱਛਾ ਹੀ ਨਹੀਂ ਹੈਗੀ, ਉਦੋਂ ਫਿਰ ਮਾਲਕ ਬੜੇ ਭਾਗ ਲਾਉਂਦਾ ਜੇ। ਸ਼ੁਕਰਾਨਾ ਕਰਨਾ ਸਿੱਖ ਲਓ, ਤੁਹਾਡੀ ਜ਼ਿੰਦਗੀ ਅੱਜ ਤੋਂ ਹੀ ਸੌਖੀ ਹੋ ਜਾਏਗੀ।